ਸਾਡਾ ਪੰਜਾਬ ਸਰਕਾਰ ਵੱਲੋਂ ਬੇਟੀ ਬਚਾਓ ਬੇਟੀ ਪੜ੍ਹਾਓ ਇੱਕ ਮੁਹਿੰਮ ਚੱਲ ਰਹੀ ਹੈ ਜਿਹਦੇ ਤਹਿਤ ਅਸੀਂ ਬਖਵਕ ਪ੍ਰੋਗਰਾਮ ਕਰ ਰਹੇ ਹਾਂ ਲੋਹੜੀ ਦਾ ਵੀ ਪ੍ਰੋਗਰਾਮ ਕੀਤਾ ਸੀ ਬੱਚੇ ਜਿਹੜੇ ਅਭਲ ਨੰਬਰ ਤੇ ਆਏ ਸੀ ਬਖਵਕ ਖੇਤਰਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੀ ਸਨਮਾਨਿਤ ਕੀਤਾ ਤੇ ਅੱਜ ਡੀਪੀਓ ਤੇ ਏਡੀਸੀ ਜਨਰਲ ਸਾਡੇ ਇਹਨਾਂ ਦੇ ਉਪਰਾਲੇ ਸਾਡੇ ਕਿ ਅਸੀਂ ਇੱਕ ਬੋਲ ਬਣਾਈ ਆ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੰਪਲੈਕਸ ਜਿਹੜੀ ਕਿ ਬੱਚਿਆਂ ਇੱਥੇ ਅਰਦਾਸਪੁਰ ਜ਼ਿਲ੍ਹੇ ਦੇ ਆਨੇ ਜਿਨ੍ਹਾਂ ਨੇ ਅਲਗ-ਅਲਗ ਖੇਤਰਾਂ ਵਿੱਚ ਬਹੁਤ ਨਾਮ ਰੋਸ਼ਨ ਕੀਤਾ ਆਪਣੇ ਜ਼ਿਲ੍ਹੇ ਦਾ ਵੀ ਤੇ ਆਪਣਾ ਵੀ ਤਾਂ ਇਹ ਬਹੁਤ ਵਧੀਆ ਉਪਰਾਲਾ ਹੈ ਇੱਕ ਬੜੀ ਇਨਸਪੀਰੇਸ਼ਨ ਮਿਲਦੀ ਹੈ ਤੇ ਸਭ ਤੋਂ ਵਧੀਆ ਗੱਲ ਹੈ ਕਿ ਇਹਨਾਂ ਨੇ ਫਰੇਮ ਖਾਲੀ ਰੱਖਿਆ ਕੀ ਐਨੀਬਡੀ ਕੈਨ ਬੀ ਨੈਕਸਟ ਤਾਂ ਜਿਹੜੇ ਬੱਚੇ ਪੜ ਰਹੇ ਆ ਜਾਂ ਕੋਲਿਸਟ ਨੇ ਜਾਂ ਕਿਸੇ ਵੀ ਖੇਤਰ ਚੰਗਾ ਕੰਮ ਕਰ ਰਹੇ ਆ ਉਹਨਾਂ ਲਈ ਇਨਸਪੀਰੇਸ਼ਨ ਹੈ ਕਿ ਉਹਨਾਂ ਦੇ ਵੀ ਕੱਲੂ ਫੋਟੋ ਇੱਥੇ ਲੱਗ ਚੱਕਦੇ ਆ ਤੇ ਮੈਂ ਏਡੀਸੀ ਸਾਹਿਬ ਬੀਪੀਓ ਤੇ ਸਾਰੇ ਪ੍ਰਮਿੰਦਰ ਸੈਣੀ ਤੇ ਸਾਰੇ ਬੱਚਿਆਂ ਨੂੰ ਬੜੀ ਵਧਾਈ ਦਿੰਦਾ ਤੇ ਇਹੀ ਉਮੀਦ ਕਰਦਾ ਹਾਂ ਵੀ ਸਾਡੀਆਂ ਬੱਚਿਆਂ ਹੋਰ ਵੱਧ ਚੜ ਕੇ ਹਰ ਖੇਤਰ ਚ ਅੱਗੇ ਆਣੀਆਂ ਤੇ ਆਪਣਾ ਨਾਮ ਰੋਸ਼ਨ ਕਰਨ। ਬੱਚੇ ਦੇ ਮਨੋਂ ਬੜੀ ਵਧੀਆ ਜਿਦਾਂ ਆ ਗੀਆਂ। ਬਿਲਕੁਲ ਬਿਲਕੁਲ ਜੀ ਬਨ ਮਨੋਵਲੀ ਦਾ ਬੱਦਾ ਹੈਗਾ ਮੋਟੀਵੇਸ਼ਨ ਹੁੰਦੀ ਹੈ ਤੇ ਆਪਣੇ ਆਪਣੇ ਖੇਤਰ ਚ ਜਿੱਥੇ ਵੀ ਉਹ ਅੱਗੇ ਜਾਣਾ ਚਾਹੁੰਦਾ ਅੱਗੇ ਜਾਣ ਤੇ ਵੈਸੇ ਵੀ ਜਾਈ ਰਹੀਆਂ ਨੇ ਅਸੀਂ ਦੇਖ ਰਹੇ ਹਾਂ ਤੇ ਸਾਡੀਆਂ ਬੱਚੀਆਂ ਬੇਟੀਆਂ ਮੁੰਡਿਆਂ ਨਾਲੋਂ ਜ਼ਿਆਦਾ ਅੱਗੇ ਜਾ ਰਹੀਆਂ ਨੇ ਹਰ ਖੇਤਰ ਚਾਹੇ ਸਿਵਲ ਸਰਵਿਸ ਹੈ ਚਾਹੇ ਇੰਜੀਨੀਅਰਿੰਗ ਹੈ ਡਾਕਟਰ ਹੈ